ਤਾਂ ਜਿਨ੍ਹਾਂ ਭਰਾਵਾਂ ਕੋਲੇ 1401 ਹੈ, PV1 ਹੈ, ਮੁੱਛਲ ਵੈਰਾਈਟੀ ਕੋਈ ਵੀ ਆ, ਉਹ ਇਸ ਭਰਾ ਦੀਆਂ ਗੱਲਾਂ ਜ਼ਰੂਰ ਸੁਣ ਲੈਣ, ਕੀ ਕੀ ਪਾਉਂਦਾ ਉਹੀ ਦੱਸੂਗਾ। ਤਾਂ ਆਜੋ ਫਿਰ ਕਰਦੇ ਹਾਂ ਗੱਲਬਾਤ, ਵੀਡੀਓ ਤੇ ਬਣੇ ਰਹੋ ਲਾਸਟ ਤੱਕ ਦੇਖਿਓ, ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਤੁਹਾਡੇ ਸੁਣਾਓ?
ਠੀਕ ਹੈ ਜੀ।
ਤੇ
ਮੈਂ ਗੱਲਾਂ ਬਾਤਾਂ ਕਰਦਾ ਆਉਂਦਾ ਸੀ, ਗੱਲਾਂ ਕੀਤੀਆਂ ਕਿਸਾਨ ਭਰਾਵਾਂ ਨਾਲ, ਮੈਂ ਕਿਹਾ ਵੀ ਆਪਾਂ ਤਾਂ ਹੈਗੇ ਆ, ਮੈਂ ਕਿਹਾ ਪਰਮਲ ਵਾਲੇ ਤੇ ਹਾਈਬ੍ਰਿਡਾਂ ਵਾਲੇ, ਤੇ ਮੈਂ ਕਿਹਾ ਤੁਸੀਂ ਰਹਿ ਗਏ ਬਈ ਮੁੱਛਲਾਂ ਵਾਲੇ, ਹੈਨਾ?
ਹਾਂਜੀ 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 ਬਿਲਕੁਲ।
ਬਿਲਕੁਲ ਹੈ ਨਾ, ਇਹ ਗੱਲ ਦੇ ਵਿੱਚ ਕੋਈ ਵੀ ਲੋ ਮਿੱਤਰੋ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਬਿਲਕੁਲ।
ਤਾਂ ਜਿਵੇਂ ਨਾ ਪਿਛਲੇ ਸਾਲਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ, ਪੁਰਾਣਿਆਂ ਦੇ ਵਿੱਚ ਹਰੇਕ ਦੇ ਝੰਡਾ ਪੱਤਾ ਆਇਆ ਸੀ 1401 ਦੇ ਵਿੱਚ, ਤਾਂ ਉਹ ਸਮਿਆਂ ਦੇ ਵਿੱਚ ਵੀ ਤੁਹਾਡੇ ਝੰਡਾ ਪੱਤਾ ਨਹੀਂ ਆਇਆ ਸੀ, ਤੇ ਕਿਉਂ ਨਹੀਂ ਆਇਆ ਸੀ, ਇਸ ਵਾਰ ਕਿਹੜੀ ਵੈਰਾਈਟੀ ਹੈ, ਕਿੰਨਵੀਂ ਯੂਰੀਆ ਦੀ ਡੋਜ਼ ਹੈ, ਸਾਰੀ ਗੱਲਬਾਤ ਦੱਸੋ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਵੀ ਬਈ ਇਹ ਗੱਲਾਂ ਬਾਤਾਂ ਜਾਣ ਵੀ ਮਿੱਤਰੋ ਨੁਕਸਾਨ ਨਾ ਕਰਾ ਲਓ ਹੋਰ ਵੀ ਵੈਰਾਈਟੀ ਦਾ।
ਹਾਂਜੀ ਵੀਰ ਜੀ, ਸਭ ਨੂੰ ਸਤਿ ਸ੍ਰੀ ਅਕਾਲ ਜੋ ਵੀ ਵੀਰ ਵੇਖ ਰਹੇ ਆ। ਵੀਰੇ ਪਹਿਲਾਂ ਆਪਾਂ ਜਦੋਂ ਦਾ ਝੋਨਾ ਲਾਉਣ ਲੱਗੇ ਸਟਾਰਟ ਕਰਿਆ ਹੈਗਾ ਵੀ ਮੁੱਢ ਤੋਂ ਆਪਾਂ ਮੁੱਛਲ ਲਾਉਂਦੇ ਆਏ ਆ ਤੇ ਅੱਜ ਤੱਕ ਵੀ ਮੁੱਛਲ ਲਾ ਰਹੇ ਹਾਂ।
ਠੀਕ ਹੈ।
ਤੇ ਆਪਾਂ ਨੂੰ PV1 ਲਾਉਂਦੇ ਨੂੰ ਹੋ ਗਏ ਦੂਜਾ ਸਾਲ ਐਤਕੀ, ਇਸ ਤੋਂ ਪਹਿਲਾਂ ਦੂਜਾ ਸਾਲ ਹੈ।
PV1 ਨੂੰ ਦੂਜਾ ਸਾਲ ਹੈ, 1401 ਨੂੰ
ਹਾਂਜੀ, ਤੇ 1401 ਨੂੰ ਪਹਿਲਾਂ ਆਪਾਂ ਵੀਰੇ 5 ਸਾਲ 1401 ਲਾਇਆ।
5 ਸਾਲ।
ਹਾਂਜੀ, 5 ਸਾਲ 1401 ਲਾਇਆ। ਝਾੜ ਆਪਣੇ ਏਰੀਏ ਦੇ ਵਿੱਚ ਸਾਨੂੰ ਬੈਸਟ ਰਿਹਾ, ਟੌਪ ਦਾ ਰਿਹਾ। ਆਪਣਾ ਝਾੜ ਵੀਰ ਜੀ 31 ਤੋਂ 32 ਕੁਇੰਟਲ ਆਉਂਦਾ ਰਿਹਾ।
ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ, ਕਿਤੇ 30 ਵੀ ਰਿਹਾ ਹੈਗਾ, ਆਪਾਂ ਗੱਪ ਨਹੀਂ ਮਾਰ ਦੇਗੇ ਵੀ ਸਾਰਾ 32 ਦੱਸਾਂਗੇ। ਕਿਸੇ ਕਿੱਲੇ 'ਚੋਂ 30 ਵੀ ਹੁੰਦਾ ਰਿਹਾ, 31 ਵੀ ਹੁੰਦਾ ਰਿਹਾ, 32 ਵੀ ਹੁੰਦਾ ਰਿਹਾ।
ਠੀਕ ਹੈ,
ਤੇ ਗੱਲ ਆ ਇੱਦਾਂ ਬਈ 1401 ਲਾਉਣ ਵਾਸਤੇ ਇੱਕ ਤਾਂ ਪਹਿਲੇ ਨੰਬਰ 'ਤੇ ਆਪਾਂ ਨੂੰ ਬੀ ਬਹੁਤ ਵਧੀਆ ਚਾਹੀਦਾ, ਬੀ ਵਧੀਆ ਚਾਹੀਦਾ ਆਪਾਂ ਨੂੰ, ਚਾਹੀਦਾ ਸ਼ਕਤੀਵਰਧਕ ਵੈਰਾਈਟੀ ਸਾਰਿਆਂ ਨਾਲੋਂ ਪਹਿਲੇ ਨੰਬਰ 'ਤੇ, ਸਾਰਿਆਂ ਨਾਲੋਂ ਬੈਸਟ ਕੁਆਲਿਟੀ ਜਿਹੜੀ ਹੈਗੀ ਹੈ 1401 ਦੇ ਵਿੱਚ ਸ਼ਕਤੀਵਰਧਕ ਦੀ।
ਠੀਕ ਹੈ ਜੀ। ਪਹਿਲੇ ਨੰਬਰ ਤੇ ਬੈਸਟ ਵੈਰਾਈਟੀ ਹੈ ਸ਼ਕਤੀਵਰਧਕ ਦੇ,
ਅਸੀਂ ਜਿੰਨੇ ਸਾਰੀ ਮਤਲਬ ਝੋਨਾ ਲਾਇਆ ਹੈਗਾ ਅੱਜ ਤੱਕ ਵੀ ਅਸੀਂ ਸ਼ਕਤੀਵਰਧਕ ਦਾ ਬੀਜ ਵਰਤ ਰਹੇ ਹਾਂ।
ਸਟਾਰਟਿੰਗ ਤੋਂ ਲੈ ਕੇ ਜਦੋਂ ਦੇ ਲਾਉਣ ਲੱਗੇ ਹੋ।
ਹਾਂਜੀ, ਪਹਿਲਾਂ 1401 ਦਾ ਵਰਤਿਆ, ਐਤਕੀ ਅਸੀਂ PB1 ਦਾ ਵਰਤਿਆ, 2 ਸਾਲ ਹੋ ਗਏ।
ਠੀਕ ਹੈ।
ਤੇ ਆਏ ਸਾਲ ਹੀ ਨਵਾਂ ਬੀਜ ਲਾਉਣਾ ਆਪਾਂ, ਇਹ ਨਹੀਂ ਵੀ ਆਪਾਂ ਵੀ ਘਰੇ ਤਿਆਰ ਕਰਕੇ ਲਾਉਣਾ, ਨਾ, ਨਵਾਂ ਬੀਜ ਲਾਉਣਾ।
ਨਹੀਂ ਫਿਰ ਉਸ ਤੋਂ ਬਾਅਦ ਤੁਸੀਂ ਕੋਈ ਪਨੀਰੀ ਦੇ ਵਿੱਚ ਵੀ ਕੋਈ ਫੰਗੀਸਾਈਡ ਦਵਾਈ ਪਾਉਣੇ ਹੋ?
ਹਾਂਜੀ ਹਾਂਜੀ, ਪਨੀਰੀ ਦੇ ਵਿੱਚ ਜਿਹੜਾ ਆਪਣੇ ਮਿਥਾਈਲ ਪੈਂਦਾ, ਆਪਣੇ ਫੰਗੀਸਾਈਡ ਪੈਂਦਾ 1401 ਨੂੰ। ਆਪਾਂ ਪਹਿਲਾਂ ਪਨੀਰੀ ਲਾਉਣ ਤੋਂ ਪਹਿਲਾਂ ਪਹਿਲਾਂ ਬੀਜ ਨੂੰ ਲਾ ਦਿੰਦੇ ਹਾਂ ਚੰਗੀ ਤਰ੍ਹਾਂ, ਵੈਸੇ ਤਾਂ ਬੀਜ ਉਪਚਾਰ ਕਰਿਆ ਹੁੰਦਾ, ਠੀਕ ਹੈ।
ਠੀਕ ਹੈ ਜੀ,
ਉਸ ਤੋਂ ਬਾਅਦ ਆਪਾਂ ਬੀਜ ਨੂੰ ਲਾ ਕੇ ਤੇ ਜਦੋਂ ਆਪਾਂ ਲਾਉਣਾ ਪਨੀਰੀ, ਬੀਜ ਸੱਟਣਾ ਆਪਾਂ ਪਹਿਲਾਂ ਉਹਦੇ ਥੱਲੇ ਛੱਟਾ ਮਾਰ ਦੇਣਾ ਰੇਹ ਦੇ ਨਾਲ ਲਾ ਕੇ, DAP ਨਾਲ ਛੱਟਾ ਮਾਰ ਕੇ, ਠੀਕ ਹੈ, ਪਨੀਰੀ ਬੀਜਤੀ ਆਪਾਂ।
ਠੀਕ ਹੈ ਜੀ, ਠੀਕ ਹੈ।
ਉਦੋਂ ਬਾਅਦ ਆਪਾਂ ਪਨੀਰੀ ਲਾਣੀ ਹੈ ਕੱਚੀ, ਇਹ ਨਹੀਂ ਵੀ ਆਪਾਂ ਵੀ ਵੱਧ ਦਿਨਾਂ ਦੀ 35 ਦਿਨਾਂ ਦੀ, ਹਾਂ 35-40 ਦਿਨਾਂ ਦੀ ਉਵੇਂ ਨਹੀਂ ਲਾਣੀ ਗੀ, ਪਨੀਰੀ ਲਾਣੀ ਕੱਚੀ ਆਪਾਂ।
ਜਦੋਂ ਮਿਲ ਗਈ ਪੱਕੀ ਜੀ 35-40 ਦਿਨਾਂ ਦੀ ਠੋਕ ਦਈਏ। ਠੀਕ ਹੈ, ਕੱਚੀ ਪਨੀਰੀ ਲਾਉਣੀ ਹੈ। ਠੀਕ ਹੈ,
25 ਤੋਂ 27 ਦਿਨਾਂ ਦੇ ਵਿੱਚ ਆਪਾਂ ਲਾਉਣੇ ਆ ਜਦੋਂ ਬੀਜ ਸੁੱਟ ਦਿੰਦੇ ਆ। ਇਸ ਤੋਂ ਬਾਅਦ 25 ਤੋਂ 30, 27, 30 ਦੇ ਦਿਨਾਂ ਦੇ ਵਿੱਚ ਵਿੱਚ ਪਨੀਰੀ ਖੇਤ 'ਚ ਲੱਗਣੀ ਚਾਹੀਦੀ ਆ।
ਠੀਕ ਹੈ,
ਤੇ ਉਹ ਵੀ ਜਦੋਂ ਆਪਾਂ ਪਨੀਰੀ ਪੱਟਦੇ ਹੈਗੇ ਆ ਤਾਂ ਉਹਨੂੰ ਫੰਗੀਸਾਈਡ ਨਾਲ ਮਤਲਬ ਵੀ ਘੋਲ ਬਣਾ ਕੇ ਉਹਦਾ ਲਾ ਕੇ ਉਹਦੇ ਨਾਲ ਉਪਚਾਰ ਕਰਕੇ ਪੌਦ ਨੂੰ ਫਿਰ ਆਪਾਂ ਇਹਦੇ ਵਿੱਚ ਲਾਉਣਾ ਹੈਗਾ।
ਠੀਕ ਹੈ ਮਿੱਤਰ।
ਤੇ ਝੰਡੇ ਰੋਗ ਦਾ ਨਾਮ ਹੀ ਨਹੀਂਗਾ।
ਨਾਮ ਨਹੀਂ ਆਉਂਦਾ, ਝੰਡਾ ਰੋਗ ਨਾ ਆਊ 1401 ਨੂੰ ਫਿਰ।
ਹਾਂ, 1401 ਚ। ਤੇ ਵੀਰੇ ਆਪਾਂ ਤਿੰਨ ਵਾਰੀ ਫੰਗੀਸਾਈਡ ਪਾਉਂਦੇ ਸੀਗੇ, ਗਲਤ ਨਹੀਂ ਬੋਲਦੇ ਗੇ, 1401 ਦੇ ਵਿੱਚ। ਅੱਜ ਵੀ ਆਉਂਦਾ ਆਪਣੇ ਸਪ੍ਰਿੰਟ ਵੀ ਆਉਂਦਾ, ਹੋਰ ਬਹੁਤ ਤਕੜੀਆਂ ਕੰਪਨੀਆਂ ਹੈਗੀਆਂ ਜੋ ਵੀ ਫੰਗੀਸਾਈਡ ਦੀਆਂ ਹੈਗੀਆਂ ਆਪਣੇ 1401 ਚ, ਤੇ ਉਹੀ ਵਰਤਦੇ ਆ। ਕੋਈ ਆਪਾਂ ਐਕਸਟਰਾ ਚੀਜ਼ ਨਹੀਂ ਵਰਤੀ ਇਹਦੇ ਵਿੱਚ, ਜਿਹੜਾ ਆਪਾਂ ਫੰਗੀਸਾਈਡ ਆਪਾਂ ਵਰਤਿਆ।
ਠੀਕ ਹੈ। ਮੰਨ ਲਓ ਵੀ ਦੋ ਡੋਜ਼ਾਂ ਪਾਓ ਯੂਰੀਆ ਦੀਆਂ ਕਿ ਤਿੰਨ ਪਾਉਂਦੇ ਸੀ?
ਫੰਗੀਸਾਈਡ ਆਪਾਂ ਵੀਰੇ ਆਪਾਂ 1401 ਚ ਪਾਉਂਦੇ ਸੀ ਤਿੰਨ ਡੋਜ਼ਾਂ।
ਤੇ ਫੰਗੀਸਾਈਡ ਕਿੰਨੀਆਂ ਡੋਜ਼ਾਂ ਦੇ ਨਾਲ?
ਫੰਗੀਸਾਈਡ ਵੀ ਤਿੰਨ ਡੋਜ਼ਾਂ 'ਚ ਹੀ ਪੈਂਦਾ ਸੀਗਾ, ਯੂਰੀਆ ਦੇ ਨਾਲ ਪਾਉਣਾ ਹੀ ਪਾਉਣਾ।
ਤਿੰਨਾਂ 'ਚ ਹੀ। ਕੁਛ ਕਿਸਾਨ ਭਰਾ ਗਲਤੀ ਕਰ ਜਾਂਦੇ ਆ, ਪਹਿਲੀ ਡੋਜ਼ 'ਚ ਪਾਉਂਦੇ ਆ, ਸੈਕਿੰਡ ਛੱਡ ਦਿੰਦੇ, ਫਿਰ ਥਰਡ 'ਚ ਆਖਦੇ ਜਦੋਂ ਪਾਏ ਜਾਂਦਾ ਵੀ ਹੁਣ ਫਿਰ ਆਪਾਂ ਪਾ ਦਈਏ।
ਹਾਂ, ਰੈਗੂਲਰ ਪਾਓ, ਹਾਂ, ਰੈਗੂਲਰ ਪਾਉਣਾ ਚਾਹੀਦਾ ਹੈਗਾ ਤੇ ਬਹੁਤ ਤਕੜਾ ਰਿਜ਼ਲਟ ਮਿਲਦਾ ਇਹਦਾ, ਤੇ ਆਪਾਂ ਨੂੰ ਮਿਲਿਆ ਵੀ ਹੈ ਤੇ ਇੱਕ ਨੰਬਰ ਹੋਇਆ।
ਹੂੰ ਹੂੰ ਕੀ ਝਾੜ ਰਿਹਾ ਸੀ ਝੋਨਿਆਂ ਦਾ ਉਦੋਂ?
ਝਾੜ ਵੀਰ ਜੀ ਉਦੋਂ ਬਾਅਦ ਆਪਣੇ 30, 31, 32 ਕੁਆਂਟਲ ਵੀ ਹੁੰਦਾ ਰਿਹਾ।
ਬਿਲਕੁਲ ਜੀ, ਬਿਲਕੁਲ ਸੱਚ ਹੈ। ਹੋਰ ਭਰਾਵਾਂ ਦੇ ਝੰਡਾ ਕੱਢਤਾ ਸੀ ਤੇ ਕਈਆਂ ਨੇ ਬਾਹਤਾ ਸੀ, ਪਰ ਇੱਥੇ ਵੀ ਟੌਪ ਨੰਬਰ ਦਾ 1401 ਮੁੱਛਲ ਵੈਰਾਈਟੀ ਕੱਢੀ ਹੋਈ ਹੈ ਭਰਾਵਾਂ ਨੇ।
ਹਾਂ, ਵਾਹਤਾ ਸੀ।
ਤਾਂ ਬਈ ਅੱਜ ਦਿਖਾਇਓ ਹੁਣ P1 ਹੈ ਹਨਾ?
ਤੇ ਅੱਜ ਹੋ ਗਿਆ ਜੀ ਆਪਣੇ P1 ਹੋ ਗਿਆ ਜੀ ਆਪਣੇ।
ਬਿਲਕੁਲ। ਕਿੰਨੇ ਦਿਨਾਂ ਦਾ ਤੇ ਕਿੰਨਵੀਂ ਡੋਜ਼ ਯੂਰੀਆ ਦੀ ਪਾਈ ਜਾਂਦੇ ਹੋ, ਕਿਹੇ ਜੀ ਗਰੋਥ ਆ, ਦਿਖਾਓ ਬਾਈ।
P1 ਹੋ ਗਿਆ ਵੀਰ ਜੀ ਆਪਣੇ ਇਹ 20 ਦਿਨਾਂ ਦਾ ਹੋਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਪਾਈ ਹੈ ਅੱਧਾ ਗੱਟਾ ਪਾਈ ਹੈ DAP ਤੇ ਅੱਧਾ ਗੱਟਾ ਪਾਈ ਹੈ ਯੂਰੀਆ ਜੀ।
ਇਸ ਨੂੰ ਅੱਧਾ ਗੱਟਾ DAP ਤੇ ਅੱਧਾ ਯੂਰੀਆ ਹੈ।
ਅੱਧਾ ਯੂਰੀਆ ਦਾ ਪਾਇਆ ਤੇ ਬਾਕੀ ਦੂਜਾ ਟੀਕਾ ਅਸੀਂ ਅੱਜ ਲਾ ਰਹੇ ਹਾਂ।
ਅੱਛਾ ਜੀ।
ਠੀਕ ਹੈ ਜੀ, 20 ਦਿਨਾਂ ਬਾਅਦ ਪਹਿਲੀ ਯੂਰੀਆ
ਸ਼ਾਖਾਵਾਂ ਦਿਖਾਇਓ, ਗਿਣਿਓ ਕਿੰਨੀਆਂ ਆਪਣੇ ਕਿੰਨੇ।
ਇਹ ਹੋ ਗਿਆ ਜੀ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20।
ਲਓ ਵੀ ਮਿੱਤਰੋ, ਮੁੱਛਲ ਵੈਰਾਈਟੀ ਹੈ ਤੇ 20 ਸ਼ਾਖਾਵਾਂ ਫੁੱਟੀਆਂ ਆਈਆਂ ਹਜੇ ਤੱਕ। ਤਾਂ ਮੰਨ ਲਓ ਵੀ ਇਹ ਜੀਆਂ ਤਾਂ ਪਰਮਲ ਦੇ ਵੀ ਨਹੀਂ ਫੁੱਟੀਆਂ ਜਿੰਨੀਆਂ ਇਹਦੇ ਫੁੱਟੀਆਂ ਆਈਆਂ।
20 ਦਿਨ ਦਾ। ਹਾਂਜੀ ਹਾਂਜੀ, 20 ਦਿਨਾਂ ਦਾ ਹੋ ਗਿਆ, ਕਿਤੇ ਘੱਟ ਵੀ ਹੈ, ਇਹ ਨਹੀਂ ਕਹਿੰਦੇ ਵੀ ਸਾਰਾ ਇੱਕੋ ਜਿਹਾ ਹੈਗਾ।
ਹਾਂ ਬਿਲਕੁਲ ਹੈ। ਨਹੀਂ ਨਹੀਂ, ਸਹੀ ਹੈ ਵੀ ਮੰਨ ਲਓ ਔਸਤ ਹੈਗੀ ਹੈ 15 ਤੋਂ ਉੱਤੇ।
ਹਾਂਜੀ, 15 ਕੁ ਦੀ ਔਸਤ ਹੈਗੀ ਹੈ।
ਹੂੰ
ਤੇ ਆਪਾਂ ਨੂੰ ਹੋ ਗਏ 20 ਦਿਨ ਅੱਜ। ਤੇ ਪਹਿਲਾਂ ਪਾਈ ਹੈ ਜੀ ਆਪਾਂ DAP ਅੱਧਾ ਗੱਟਾ ਤੇ ਅੱਧਾ ਗੱਟਾ ਯੂਰੀਆ।
ਬਿਲਕੁਲ।
ਹਾਂਜੀ, ਤੇ ਲਾਸਟ ਵਾਰੀ ਆਪਾਂ PV1 ਲਾਇਆ ਸੀਗਾ, ਆਪਣੇ ਝਾੜ ਆਇਆ ਸੀਗਾ 32 ਕੁਇੰਟਲ ਦਾ। ਠੀਕ ਹੈ ਜੀ, 32 ਵੀ ਹੋਇਆ ਤੇ 31 ਵੀ ਹੋਇਆ ਗਾ, ਮਤਲਬ 30 ਪਲੱਸ ਰਿਹਾ।
ਇਸ ਵਾਰ ਹੁਣ ਹਜੇ ਅੱਗੇ ਹੈ ਨਾ।
ਤੇ ਇਹ ਜਿਹੜੇ ਤਾਂ ਯੂਰੀਆ ਵੀਰ ਜੀ ਆਪਾਂ ਪਾਉਣੇ ਇਹਨੂੰ 2.5 ਗੱਟੇ।
ਯੂਰੀਆ ਫਿਰ ਇਹਨੂੰ ਕਿੰਨੀ ਕਰ ਦਿਓਗੇ ਇਸ ਵਾਰ? 2.5 ਪਾਉਣੇ ਆ।
ਹਾਂਜੀ, ਹਾਂ, ਅੱਧਾ ਪਾਤਾ ਪਹਿਲੇ ਪਾਤਾ, ਇੱਕ ਹੁਣ ਪਾਤਾ, ਇੱਕ ਬਾਅਦ ਚ ਪਾਉਣਾ, ਬਸ 2.5 ਗੱਟੇ ਪਾਉਣੇ, ਇਸ ਤੋਂ ਉੱਤੇ ਨਹੀਂ ਪਾਉਣੇ ਜੀ।
ਆ ਹੁਣ 1.5 ਹੋ ਗਿਆ, 2.5। ਠੀਕ ਆ,
ਤੇ DAP ਅੱਧਾ ਗੱਟਾ ਪਾਈ, ਅੱਧਾ ਗੱਟਾ ਹੋਰ ਪਾਵਾਂਗੇ, ਬਸ ਗੱਟਾ ਕਿੱਲਾ DAP ਬਸ ਜੀ।
ਗੱਟਾ ਕਿੱਲਾ DAP ਕਰ ਦੋਗੇ ਬਸ, ਹੋਰ ਕੁਛ ਨਹੀਂ।
ਨਾਲ ਆਪਣਾ ਮੁੱਛ ਤਾਂ ਹੀ ਰਹਿੰਦੀ ਹੈ।
ਬਿਲਕੁਲ, ਮੁੱਛ ਤਾਂ ਰਹਿੰਦੀ ਹੈ ਤੇ ਪ੍ਰਮਾਤਮਾ ਰੱਖੇ ਵੀ ਬਈ।
ਠੀਕ ਹੈ ਜੀ, ਹਾਂ, ਰੱਖੇ ਜੀ।
ਠੀਕ ਹੈ, ਹਰੇਕ ਕਿਸਾਨ ਭਰਾ ਦੀ ਰੱਖੇ।
ਹਾਂਜੀ, ਹਰੇਕ ਕਿਸਾਨ ਭਰਾ ਦੀ ਰੱਖੇ ਚਾਹੀਦਾ।
ਬਿਲਕੁਲ। ਫਿਰ ਝਾੜ ਚੰਗਾ ਆਇਆ ਬਈ ਤੇ 1401 ਫਿਰ ਛੱਡਿਆ ਕਿਉਂ?
ਬਸ ਉਹ ਆਪਣੇ ਫਾਦਰ ਸਾਹਿਬ ਕਹਿੰਦੇ ਵੀ ਆਪਾਂ ਹੁਣ PV1 ਤੇ ਕਰੀਏ ਜਮੈਸ਼ ਵੀ ਕਿੰਨਾ ਕੁ।
ਹਾਂ ਵੀ ਨਾਲੇ ਵੈਰਾਈਟੀ ਬਾਣ ਬਦਲਿਆ ਜਾਂਦਾ।
ਹਾਂ, ਆਪਾਂ ਹੁਣ ਲਾਵਾਂਗੇ 2-3 ਸਾਲ ਲਾਣਾ ਆਪਾਂ, ਹੁਣ ਦੂਜਾ ਸਾਲ ਹੋ ਗਿਆ, ਇੱਕ ਸਾਲ ਹੋਰ ਲਾਵਾਂਗੇ ਆਪਾਂ, ਸ਼ਾਇਦ ਕੀ ਪਤਾ ਆਪਾਂ ਗਾਂਹ ਨੂੰ ਹੀ 1401 ਲਾ ਲਈਏ, ਵੀ 2-3 ਸਾਲ ਲਾ ਕੇ ਫਿਰ ਅਸੀਂ ਫਿਰ 1401 ਤੇ ਆਉਣਾ।
ਠੀਕ ਹੈ। ਜੇ ਤੁਸੀਂ ਵੀ ਮੁੱਛਲ ਵੈਰਾਈਟੀਆਂ ਵੱਲ ਲਾਉਣੇ ਹੋ ਨਾ ਜਾਂ ਜਾਣਦੇ ਹੋ ਤਾਂ ਮਿੱਤਰੋ ਆਹ ਕਿਸਾਨ ਭਰਾ ਦੀਆਂ ਗੱਲਾਂ ਲੜ ਬੰਨ੍ਹ ਲਓ ਤਾਂ ਕਿ ਤੁਹਾਡਾ ਝਾੜ ਆ ਜਿਹੜਾ ਕਿ ਬਈ 30 ਪਲੱਸ ਹੀ ਰਹੇ। ਠੀਕ ਹੈ ਮਿੱਤਰੋ, ਤਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵੀਡੀਓ ਦੇਖਣ ਲਈ ਧੰਨਵਾਦ।